ਉਹ ਕਿਵੇਂ ਆ ਮਿੱਠੂਆ?
ਠੀਕ ਹੈ ਜੀ।
ਠੀਕ ਹੈ?
ਵਧੀਆ।
ਕੀ ਹਾਲ ਹੈ?
ਲੋਟ ਹੈ।
ਕੀ ਗੱਲ ਆ?
ਠੰਡ ਲੱਗਦੀ ਆ।
ਬਾਹਲੀ ਠੰਡ ਜੀ ਮੰਨੀ ਬੈਠਾ ਹੈ।
ਯਾਰ, ਚਾਹ ਵੀ ਪੀ ਲਈ, ਰੋਟੀ ਵੀ ਖਾ ਲਈ।
ਤੇ ਚਾਹ ਹੋਰ ਪੀ ਲੈ।
ਬਥੇਰੀ ਪੀ ਲਈ।
ਰੋਟੀ ਖਾ ਲੈ।
ਰੋਟੀ ਬਹੁਤ ਖਾ ਲਈ।
ਆਦੇ ਦੀ ਚਟਣੀ ਖਾ ਲੈ।
ਉਹ ਵੀ ਖਾ ਲਈ।
ਫੇਰ ਪਾਲਾ ਹੀ ਨਹੀਂ ਹਟਦਾ?
ਹਟਦੀ ਨੀ ਪਾਲਾ ਯਾਰ।
ਦੇਖਾਂ, ਬੁਖਾਰ ਬਖੂਰ ਤਾਂ ਨਹੀਂ ਹੈ? ਬੁਖਾਰ ਵੀ ਨਹੀਂ ਹੈ ਯਾਰ ਤੈਨੂੰ।
ਇਹ ਪਤਾ ਨਹੀਂ ਕਿ ਅੰਦਰ ਪਾਲਾ ਬਹੁਤ ਲੱਗੀ ਜਾਂਦਾ ਯਾਰ।
ਅੰਦਰੋਂ ਉੱਠਦਾ ਪਾਲਾ?
ਹਾਂ।
ਆ ਜਾ ਫਿਰ, ਮੈਂ ਤੈਨੂੰ ਇੱਕ ਚੀਜ਼ ਖਵਾਵਾਂ।
ਗੱਪ ਨਾ ਵੱਢ ਜੀ।
ਨਾ ਨਾ, ਗੱਪ ਕਾਹਦੇ ਵਾਸਤੇ ਵੱਢਣਾ, ਤੂੰ ਆ ਤਾਂ ਸਹੀ ਇੱਧਰ।
ਸਹੀ।
ਜਦੋਂ ਕਹਿੰਦੇ ਪਾਲਾ ਨਾ ਨਾ ਲਹੇ, ਉਦੋਂ ਫਿਰ ਆਹ ਦੇਖ ਇੱਧਰ, ਇੱਧਰ ਦੇਖ ਇੱਧਰ।
ਅੱਛਾ, ਠੀਕ ਆ, ਉਹ ਇਹ ਗੱਲ ਤੇਰੀ।
ਇਹ ਹੈ ਜੀ ਬੱਕਰੇ ਦਾ ਅਚਾਰ।
ਇਹ ਨਜ਼ਾਰੇ ਵਾਲਾ ਭਾਈ।
ਨਜ਼ਾਰੇ ਵਾਲਾ ਕੀ, ਤੂੰ ਇੱਕ ਕਿਲੋ ਦਾ ਡੱਬਾ ਲੈ ਜਾ।
ਠੀਕ ਹੈ।
ਆਹ ਅੱਧਾ ਕਿਲੋ ਦਾ ਇਹ ਲੈ ਜਾ, ਇਹ ਖਾ ਕੇ ਫਿਰ ਦੱਸੀ ਤੇਰਾ ਪਾਲਾ ਹਟਦਾ ਕਿ ਨਹੀਂ ਹਟਦਾ।
ਠੀਕ ਹੈ। ਠੀਕ ਹੈ। ਇਹਦਾ ਹਟਾ ਦੋ।
ਹਟਾ ਦੂਗਾ ਨਾ?
ਹਾਂ, ਪੱਕਾ।
ਪੱਕਾ ਪਤਾ ਨਾ? ਬਸ ਫਿਰ ਇਹ ਤਾਂ ਇਹ ਹੈਗਾ Toor Goat Farm, ਹਲਵਾਰਾ ਬੱਸ ਅੱਡੇ ਦੇ ਉੱਤੇ।
ਠੀਕ ਹੈ। ਇੱਧਰ ਰਾਹ 'ਚ ਹੀ ਆਉਂਦਾ।
ਆ ਰਾਹ 'ਚ ਹੀ ਆਉਂਦਾ ਆਪਣੇ ਅਸਦਾ ਆਪਾਂ ਹਲਵਾਰਾ ਹੈਗਾ, ਆਪਾਂ ਮੁੱਲਾਪੁਰ ਖੜੇ ਆ।
ਹਾਂ, ਜਾਂਦੇ ਜਾਂਦੇ ਲੈ ਜੂ ਜਦੋਂ ਆਪਾਂ ਆਪਾਂ।
ਜਾਂਦਾ ਜਾਂਦਾ ਲੈ ਜੀ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਤੇ ਭਾਅ ਤਾਂ ਕਿਲੋ ਦਾ
ਭਾਬੂ ਕੀ ਇਹਦਾ ਚੱਲਦਾ?
ਇਹ ਤੇਰਾਂ ਸੌ ਰੁਪਏ ਦਾ, ਅੱਧਾ ਕਿਲੋ ਦਾ ਸਾਢੇ ਛੇ ਸੌ ਰੁਪਏ।
ਤੇਰਾਂ ਸੌ ਦਾ ਹੈਗਾ, ਸਾਢੇ ਛੇ ਸੌ ਦਾ, ਕੋਈ ਮਹਿੰਗਾ ਨਹੀਂ ਹੈ।
ਦੋ ਮਹੀਨੇ ਦੀ ਫੁੱਲ ਗਾਰੰਟੀ ਆ, ਖਰਾਬ ਨਹੀਂ ਹੋਊਗਾ।
ਦੋ ਮਹੀਨਿਆਂ ਦੀ ਫੁੱਲ ਗਾਰੰਟੀ ਹੈ।
ਜਾਂ ਉਹਦੇ ਸਰੀਰ ਨੂੰ ਕੋਈ ਮਹਿੰਗਾ ਹੁੰਦਾ।
ਫਰਿੱਜ ਵਗੈਰਾ 'ਚ ਰੱਖ ਦਿਓ ਫਿਰ ਚਾਰ ਕੁ ਮਹੀਨੇ।
ਹਾਂ, ਦੋ ਮਹੀਨੇ ਖਰਾਬ ਨਹੀਂ ਹੁੰਦਾ। ਪਰ ਤੂੰ ਤੇਰਾ ਐਡਾ ਢਿੱਡਾ, ਤੂੰ ਤਾਂ ਦੋ ਮਹੀਨੇ ਉਹੀ ਨਹੀਂ ਉਹ ਕਰਨਾ, ਦੋ ਮਹੀਨਿਆਂ ਤੋਂ ਪਹਿਲਾਂ ਹੀ ਚੱਬ ਤੂੰ ਇਹ ਤਾਂ।
ਇਹਦਾ ਮੈਂ ਹੱਥ ਲੱਗ ਖਾ ਜੂ
ਹੈਂ?
ਇਹ ਜਿੱਦਾਂ ਗੋਡਿਆਂ 'ਚ ਦਰਦਾਂ
ਇਹਦਾ ਮੈਂ।
ਨਹੀਂ, ਇੰਨਾ ਵੀ ਨਹੀਂ ਖਾਣਾ।
ਰਹਿੰਦੀਆਂ, ਖਾਂਸੀ ਵਗੈਰਾ, ਜ਼ੁਕਾਮ ਵਗੈਰਾ।
ਕਿੰਨਾ ਕਿੰਨਾ ਖਾਣਾ ਪਊ ਇਹ?
ਦੇਖ ਮੇਰੀ ਗੱਲ ਸੁਣ, ਖਾ ਤਾਂ ਤੂੰ ਲੈ ਜਿੰਨਾ ਮਰਜ਼ੀ, ਭਲਾ ਸਾਰਾ ਖਾਣਾ, ਪਰ ਆਫਰ ਨਾ ਜਾਈ।
ਹੂੰ।
ਨਹੀਂ, ਇਹਦੇ ਦੋ ਪੀਸ ਸੁਬਾਹ, ਦੋ ਪੀਸ ਸ਼ਾਮ ਨੂੰ, ਡੇਲੀ ਖਾਇਆ ਕਰ ਰੋਟੀ ਦੇ ਨਾਲ।
ਠੀਕ ਹੈ। ਠੀਕ ਹੈ।
ਉਂਝ ਵੀ ਆਪਾਂ ਰੋਟੀ ਨਾਲ ਅਚਾਰ ਖਾਂਦੇ ਆ, ਅੰਬ ਦਾ, ਆਦੇ ਦਾ, ਮਿਰਚਾਂ ਦਾ ਖਾਂਦੇ ਆ ਕਿ ਨਹੀਂ?
ਹਾਂ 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 ਹਾਂ
ਉਹਦੀ ਥਾਂ ਤੇ ਇਹ ਅਚਾਰ ਖਾ ਤੂੰ, ਠੀਕ ਹੈ ਨਾ?
ਠੀਕ ਹੈ।
ਵੀਡੀਓ ਬਣਦੀ ਪਈ ਆ।
Toor Goat Farm ਵਾਲਿਆਂ ਦਾ, ਹਲਵਾਰੇ ਵਾਲਿਆਂ ਦਾ ਅਚਾਰ ਖਾਓ ਤੇ ਸਰਦੀਆਂ ਨੂੰ ਦੂਰ ਭਜਾਓ।
ਦੂਰ ਭਜਾਓ, ਠੀਕ ਹੈ ਜੀ।
ਆ ਜਾਓ ਫਿਰ, ਲੈ ਕੇ ਜਾਈਂ ਅੱਜ, ਚੰਗਾ?
ਲੈ ਕੇ ਜਾਊਂਗਾ।
ਠੀਕ ਹੈ ਜੀ।
ਆ।